ਹਾਏ ਹਾਏ, ਕਿੰਨਾ ਪਾਣੀ ਭਰ ਗਿਆ ਚੂੜੇ 'ਚ, ਕਿੰਨੇ ਦਾਣੇ ਹੋ ਗਏ ਆ। ਗਰਮੀ ਹੋ ਗਈ ਨਾ, ਗਰਮੀ ਕਰਕੇ ਮੈਂ ਨਾ ਚੂੜਾ ਲਾਹ ਹੀ ਦਿੰਨੀ ਆ। ਹਾਏ ਵੇ ਰੱਬਾ, ਮੈਨੂੰ ਤੇ ਖਲੋਤੀ ਖਲੋਤੀ ਨੂੰ ਘਬਰਾਹਟ ਹੀ ਹੋਣ ਲੱਗ ਪਈ ਰਸੋਈ 'ਚ। ਹੁਣ ਤੇਰਾ ਜੀ ਕਾਹਲਾ ਪੈਣ ਲੱਗ ਪਿਆ। ਚੂੜਾ ਮੈਂ ਲਾਹੁਣ ਨੂੰ ਆਖਣ ਤੇ ਡਈ ਆ। ਚੱਲ ਕੋਈ ਗੱਲ ਨਹੀਂ, ਅੱਗੇ ਕਿਹੜਾ ਮੇਰੇ ਬੜੇ ਰੀਤੀ ਰਿਵਾਜ ਮੰਮੀ ਨੇ ਕੀਤੇ ਆ ਜਿਹੜੇ ਹੁਣ ਕਰਨੇ ਆ। ਚੂੜਾ ਤੇ ਉਤਰਾ ਨਨਾਣ ਲਵਾਉਂਦੀ ਹੁੰਦੀ ਆ, ਉਹਨਾਂ ਨੇ ਸੁਆਹ ਕਰਨੇ। ਰੀਤੀ ਰਿਵਾਜ ਮੇਰੇ ਕਿੰਨੇ ਕਰਨੇ ਆ? ਮੈਂ ਉਹਨਾਂ ਗੱਲਾਂ 'ਚ, ਉਹਨਾਂ ਖਿਆਲਾਂ 'ਚ ਡੁੱਬ ਜਾਂਦੀ ਆ। ਮੈਂ ਫੋਨ ਕੀਤਾ ਏਡੇ ਚਾਅ ਨਾਲ ਮੰਮੀ ਨੂੰ, ਮੰਮੀ ਨੇ ਇੱਕ ਵਾਰੀ ਨਹੀਂ ਮੈਨੂੰ ਕਿਹਾ ਵੀ ਗੁਰਮੀਤ ਤੂੰ ਘਰ ਨੂੰ ਆ ਜਾ। ਨਿਕਲਿਆ ਹੀ ਨਹੀਂ ਮੂੰਹੋਂ ਮੰਮੀ ਦੇ। ਗੱਲ ਤੇ ਉਹ ਹੋ ਗਈ ਨਾ, ਜੇ ਭਾਬੀ ਬਗਾਨੀ ਆ, ਭਾਬੀ ਨੂੰ ਘਰ ਦਾ ਆਸਰਾ ਤੇ ਭਾਬੀ ਕਹਿਣ ਡਈ ਆ ਸਾਡਾ ਖਰਚਾ ਲੱਗੂਗਾ, ਲੋਕੀ ਪੇਕਿਆਂ ਦਾ ਖਰਚਾ ਨਹੀਂ ਕਰਾਉਂਦੀਆਂ। ਪਰ ਮੈਂ ਜਾਵਾਂ ਕਿੱਥੇ? ਪੇਕੇ ਵੀ ਤੇ ਮੇਰੇ ਆਪਣੇ ਨੇ ਨਾ। ਮੰਮੀ ਨੇ ਵੀ ਕਹਿਤਾ ਦਵਾਈ ਦਾਰੂ ਚੱਜ ਨਾਲ ਲੈ ਲਈ ਆਪਣਾ। ਝੂਠਾ ਸੱਚਾ ਹੀ ਮੈਨੂੰ ਕਹਿ ਦਿੰਦੇ ਵੀ ਆ ਜਾ ਘਰ ਨੂੰ, ਪੈਸੇ ਦੀ ਲੋੜ ਹੋਈ ਤੇ ਮੈਨੂੰ ਦੱਸ ਦੀਂ। ਦੱਸ ਮੈਂ ਕਮਲੀ ਆ ਜਾਂ ਮੇਰੀ ਮਾਂ ਜਿਹੜੀ ਪੈਸਾ ਲਊਗੀ ਇਹਨਾਂ ਕੋਲੋਂ? ਚੱਲ ਮਨਾ, ਤੂੰ ਰੈਸਟ ਕਰ ਲਾ ਘੜੀ। ਇਧਰੋਂ ਕਿਤੇ ਉਹ ਭਾਬੀ ਨਿਕਲ ਆਈ, ਉਹਨੇ ਮੁੜ ਕੇ ਫੇਰ ਲੱਗ ਪੈਣਾ ਗੱਲਾਂ ਸੁਣਾਉਣ। ਆਏ।
ਗੁਰਮੀਤ, ਕਿੱਦਾਂ ਲੰਮੇ ਪਈ ਆ?
ਕੁਛ ਨਹੀਂ, ਮੈਂ ਨਾ ਠੀਕ ਜੀ ਨਹੀਂ ਸੀ, ਤਾਂ ਕਰਕੇ ਲੰਮੇ ਪਈ ਹਾਂ।
ਕੀ ਗੱਲ ਹੋਈ ਆ ਤੈਨੂੰ? ਤੂੰ ਚੂੜਾ ਕਾਹਤੋਂ ਲਾਤਾ ਵਾ?
ਮੈਨੂੰ ਗਰਮੀ ਬੜੀ ਲੱਗਣ ਡਈ ਆ, ਕੁਛ ਕਹੋਗੇ ਤੇ ਨਾ ਮੈਨੂੰ।
ਗਰਮੀ ਤੇ ਲੱਗਦੀ ਤੇ ਪਰ ਚੂੜਾ ਥੋੜਾ ਲਾਉਣਾ ਚਾਹੀਦਾ ਤੈਨੂੰ।
ਆਵੇ ਕਿੱਦਾਂ ਦਾਣੇ ਹੋਏ, ਤੁਸੀਂ ਆਪ ਹੀ ਵੇਖ ਲਓ ਕਿੱਦਾਂ ਰੈੱਡ ਰੈੱਡ ਹੋਇਆ ਵਾ।
ਚੱਲ ਕੋਈ ਗੱਲ ਨਹੀਂ ਆ।
ਆਵੇ ਦੋਵਾਂ ਬਾਵਾਂ ਤੇ ਇਦਾਂ ਹੋਇਆ ਵਾ।
ਚੱਲ ਜਦੋਂ ਸਹੀ ਹੋ ਜਾਣਗੇ ਨਾ, ਇੱਥੇ ਕਰੀਮ ਲਾ ਲਈ, ਜਦੋਂ ਸਹੀ ਹੋ ਜਾਣਗੇ ਫਿਰ ਪਾ ਲਈ ਚੂੜਾ ਫਿਰ ਦੁਬਾਰਾ।
ਕੋਈ ਗੱਲ ਨਹੀਂ, ਫੇਰ ਪਾ ਲੂੰਗੀ।
ਹਾਂ, ਕੀ ਗੱਲ ਆ? ਤੂੰ ਢਿੱਲੀ ਢਿੱਲੀ ਕਾਹਤੋਂ ਇੰਨੀ ਜ਼ਿਆਦਾ?
ਪਤਾ ਨਹੀਂ ਕੀ ਗੱਲ, ਮੈਂ ਠੀਕ ਜੀ ਨਹੀਂ ਗੀ।
ਠੀਕ ਨਹੀਂ ਤੇ ਕਮਲੀਏ ਮੈਨੂੰ ਦੱਸਦੀ ਸਹੀ, ਮੈਂ ਤੈਨੂੰ ਦਵਾਈ ਲਿਆਂਦਾ ਜਾ ਕੇ। ਆਪਾਂ ਦਵਾਈ ਲਿਆਉਂਦੇ। ਕੀ ਗੱਲ ਹੋਈ ਤੈਨੂੰ?
ਮੈਨੂੰ ਨਾ ਨਾਲੇ ਤੇ ਉਲਟੀਆਂ ਆਉਂਦੀਆਂ ਵਾ ਤੇ ਲੱਗਦਾ ਬੁਖਾਰ ਵੀ ਹੋਇਆ ਵਾ।
ਤੇ ਲੈ, ਤੂੰ ਕਮਲੀਏ ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਹੈਗਾ ਵਾਂ, ਮੈਂ ਤੈਨੂੰ ਦਵਾਈ ਲਿਆ ਕੇ ਦਿੰਦਾ। ਤੂੰ ਦੱਸਦੀ ਕਿਉਂ ਨਹੀਂ ਹੁੰਦੀ ਕੀ ਗੱਲ ਮੈਨੂੰ?
ਚੱਲ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦਵਾਈ ਘਰੇ ਹੀ ਲਿਆ ਦਿਓ।
ਘਰੇ ਕਿਉਂ ਲਿਆਉਣੀ ਦਵਾਈ? ਆਪਾਂ ਚੱਲਦੇ ਆਂ, ਉੱਥੋਂ ਲਿਆਉਣੀ ਜਾ ਕੇ ਦਵਾਈ।
ਉੱਥੋਂ ਕਿੱਥੋਂ ਲਿਆਉਣੀ ਦਵਾਈ ਆਪਾਂ?
ਉਹ ਡਰਨ ਕਾਹਤੋਂ ਦਈ ਆ? ਮੈਂ ਪਹਿਲਾਂ ਵਰਗਾ ਨਹੀਂ ਰਿਹਾ, ਹੁਣ ਮੈਂ ਬਦਲ ਗਿਆ ਵਾਂ। ਕੋਈ ਨਹੀਂ ਆ ਤੂੰ, ਮੈਂ ਤੈਨੂੰ ਲੈ ਕੇ ਚੱਲਦਾ ਡਾਕਟਰ ਕੋਲ, ਆਪਾਂ ਡਾਕਟਰ ਕੋਲ ਦਵਾਈ ਲੈ ਕੇ ਆਉਨੇ ਜਾ ਕੇ।
ਠੀਕ ਹੈ, ਕੋਈ ਗੱਲ ਨਹੀਂ। ਬੜਾ ਮੇਰਾ ਸਰੀਰ ਟੁੱਟਣ ਡਿਆ ਵਾ, ਪਤਾ ਨਹੀਂ ਮੈਨੂੰ ਲੱਗਦਾ ਠੀਕ ਨਹੀਂ ਮੈਂ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਡਾਕਟਰ ਕੋਲ ਲੈ ਕੇ ਚੱਲਦਾ, ਆਪਾਂ ਡਾਕਟਰ ਕੋਲ ਦਵਾਈ ਲੈ ਕੇ ਆਉਨੇ ਆ, ਚੰਗਾ?
ਸੱਚੀ ਚੱਲੋਗੇ ਮੈਨੂੰ ਲੈ ਕੇ?
ਹਾਂ।
ਫਿਰ ਮੈਂ ਠੀਕ ਹੋ ਜਾਊਂਗੀ ਨਾ ਦਵਾਈ ਲੈ ਕੇ?
ਦਵਾਈ ਲੈ ਕੇ ਠੀਕ ਹੋ ਜਾਏਗੀ। ਤੂੰ ਮੈਨੂੰ ਦੱਸਦੀ ਸਹੀ, ਪਹਿਲਾਂ ਤੂੰ ਦੱਸਿਆ ਕਿਉਂ ਨਹੀਂ ਹੈਗਾ? ਮੈਨੂੰ ਤੇ ਤੇਰੇ ਤੇ ਗੁੱਸਾ ਆਇਆ ਗੱਲ ਦਾ ਵੀ ਦੱਸਿਆ ਕਿਉਂ ਨਹੀਂ ਮੈਨੂੰ? ਤੂੰ ਆਵਾਜ਼ ਮਾਰ ਕੇ ਮੈਨੂੰ ਕਹਿੰਦੀ ਹੋ ਸਹੀ, ਮੈਂ ਤੈਨੂੰ ਦਵਾਈ ਲਿਆ ਕੇ ਦਿੰਦਾ।
ਮਨੀ, ਮੈਂ ਤੈਨੂੰ ਡਰਦੀ ਨੇ ਨਹੀਂ ਦੱਸਿਆ।
ਫਿਰ ਤੂੰ ਦੱਸ ਉਹਦੀਆਂ ਗੱਲਾਂ ਕਰਨੀਆਂ ਪੈਂਦੀਆਂ, ਮੇਰੇ ਕੋਲ ਤੈਨੂੰ ਡਰ ਕਾਹਦਾ ਲੱਗਦਾ? ਕਮਲੀਏ, ਮੈਂ ਤੈਨੂੰ ਸਾਰੇ ਟੱਬਰ ਨਾਲ ਲੜ ਕੇ ਤੇਰੇ ਨਾਲ ਵਿਆਹ ਕਰਾਇਆ ਵਾ, ਤੇ ਤੇਰਾ ਮੈਂ ਨਹੀਂ ਖਿਆਲ ਰੱਖੂੰਗਾ ਤੇ ਹੋਰ ਕੌਣ ਰੱਖੂਗਾ?
ਨਹੀਂ, ਇਹ ਤੇ ਮੈਨੂੰ ਪਤਾ ਵਾ।
ਆਹੋ।
ਤੁਸੀਂ ਮੇਰਾ ਬਹੁਤ ਖਿਆਲ ਰੱਖਦੇ ਆ, ਸਾਰਿਆਂ ਤੋਂ ਜ਼ਿਆਦਾ ਮੇਰਾ ਖਿਆਲ ਰੱਖਦੇ ਤੁਸੀਂ।
ਤੇ ਫੇਰ ਤਾਂ ਹੀ ਕਰਕੇ ਤੈਨੂੰ ਕਹਿ ਦਿੰਦਾ ਵਾ, ਚੱਲ ਆ ਉੱਠ, ਆ ਚਲੀਏ, ਚੱਲ ਆ ਦਵਾਈ ਲੈ ਕੇ ਆਈਏ, ਚੱਲ ਆ ਜਾ।
ਮਨੀ, ਮਨੀ, ਮਨੀ ਇੱਥੇ ਮੇਰੇ ਕੋਲ ਬੈਠਾ। ਮਨੀ, ਮੇਰਾ ਚੂੜਾ ਲੱਥਾ ਕਿੱਦਾਂ? ਮੈਂ ਠੀਕ ਹੋ ਗਿਆ? ਸੱਚੀ ਸੱਚੀ ਮਨੀ ਠੀਕ ਹੋ ਗਿਆ ਹੋਊਗਾ? ਹੈ, ਮੈਂ ਕਿੰਨੀ ਪਾਗਲ ਆ, ਮੈਂ ਉਲਟੀਆਂ ਦੱਸਣ ਡਈ ਮੈਨੂੰ ਆਉਂਦੀਆਂ, ਮੈਂ ਦੱਸਿਆ ਹੀ ਨਹੀਂ ਕਿ ਆਹ ਖੁਸ਼ੀ ਵੀ ਇੱਕ ਆਪਣੇ ਕੋਲ ਹੈਗੀ ਆ। ਤੁਹਾਨੂੰ ਆਹ ਵੀ ਖੁਸ਼ੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ। ਪਰ ਹੈਗਾ ਤੇ ਸੁਪਨਾ ਹੀ ਸੀ ਨਾ, ਪਰ ਇਹ ਸੁਪਨਾ ਮੈਨੂੰ ਕਿਉਂ ਆਇਆ? ਕੀ ਗੱਲ, ਸੱਚੀ ਮਨੀ ਠੀਕ ਹੋ ਗਿਆ ਹੋਊਗਾ? ਸੱਚੀ ਠੀਕ ਹੋ ਗਿਆ ਹੋਊਗਾ? ਮੈਂ ਦੀਦੀ ਨੂੰ ਫੋਨ ਲਾਵਾਂ, ਦੀਦੀ ਨਾਲ ਗੱਲ ਕਰਦੀ ਆ। ਪਰ ਦੀਦੀ ਨੇ ਮੈਨੂੰ ਕੋਈ ਪੁੱਛਿਆ ਹੀ ਨਹੀਂ ਫੋਨ ਕਰਕੇ। ਹੋ ਸਕਦਾ ਮੰਮੀ ਨੇ ਦੀਦੀ ਨਾਲ ਕੋਈ ਗੱਲ ਹੀ ਨਾ ਕੀਤੀ ਹੋਵੇ। ਮੰਮੀ ਕਿਹੜਾ ਮੇਰੇ ਨਾਲ ਖੁਸ਼ ਰਹਿੰਦੇ ਸੀ। ਮੈਂ ਦੀਦੀ ਨਾਲ ਗੱਲ ਕਰਦੀ ਹਾਂ।
Gurmeet ਦਾ ਫੋਨ। ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਦੀਦੀ ਠੀਕ ਠਾਕ, ਤੁਸੀਂ ਸੁਣਾਓ, ਤੁਸੀਂ ਸਾਰੇ ਠੀਕ ਹੋ?
ਹਾਂ, ਅਸੀਂ ਵੀ ਸਾਰੇ ਠੀਕ ਠਾਕ।
ਦੀਦੀ, ਮਨੀ ਠੀਕ ਆ? ਮਨੀ ਦਾ ਆਇਆ ਫੋਨ?
ਮਣੀ ਦਾ ਤੈਨੂੰ ਕਿੱਦਾਂ ਉਹਦਾ ਚੇਤਾ ਆ ਗਿਆ ਅਚਾਨਕ? ਤੂੰ ਤੇ ਸਗੋਂ ਇੱਥੇ ਪੇਕੇ ਬੈਠੀ ਆ, ਖਾਣੀ ਪੀਣੀ ਆ, ਰਹਿਣ ਦੇ ਜਿੱਥੇ ਹੈਗਾ ਵਾ, ਜਿਹੜੇ ਹਾਲਾਤਾਂ 'ਚ ਹੈਗਾ ਵਾ, ਤੂੰ ਉਹਨੂੰ ਕੀ ਕਹਿਣਾ ਵਾ?
ਨਹੀਂ ਨਹੀਂ ਦੀਦੀ, ਆਪਾਂ ਤੇ ਇਸੇ ਕਰਕੇ ਘੱਲਿਆ ਵਾ ਨਾ ਵੀ ਉਹ ਠੀਕ ਹੋ ਜਾਣ। ਨਾਲੇ ਨਾ ਮੈਨੂੰ ਸੁਪਨਾ ਆਇਆ ਸੀ ਦੀਦੀ, ਤੇ ਯਕਦਮ ਮੇਰੀ ਅੱਖ ਖੁੱਲੀ ਤੇ ਮੈਨੂੰ ਇਹੀ ਆਇਆ ਧਿਆਨ 'ਚ, ਮੈਂ ਤੁਹਾਨੂੰ ਫੋਨ ਲਾ ਕੇ ਪੁੱਛਾਂ ਉਹਨਾਂ ਦਾ ਫੋਨ ਫਾਨ ਆਇਆ ਕੋਈ।
ਸੁਪਨਾ ਕਾਹਦਾ ਆਇਆ?
ਦੀਦੀ, ਸੁਪਨਾ ਮੈਨੂੰ ਆਇਆ ਕਿ ਉਹ ਠੀਕ ਹੋ ਗਏ ਨੇ, ਉਹ ਮੇਰੇ ਕੋਲ ਆਏ ਨੇ ਤੇ ਵਾਹਿਗੁਰੂ ਕਰੇ ਉਹ ਠੀਕ ਹੀ ਹੋ ਜਾਣਾ।
ਜਾ ਭੈਣਾ, ਤੂੰ ਰਹੀ ਸ਼ਦੈਨ ਦੀ ਸ਼ਦੈਣ ਹੀ। ਭੈਣਾ, ਹਕੀਕਤ ਵਿੱਚ ਆ, ਸੁਪਨੇ ਖੋਲ ਕੇ ਵੇਖ। ਹੁਣ ਤੂੰ ਸੁਪਨਾ ਨਹੀਂ ਲੈਣ ਦੀ, ਉਹ ਜਦੋਂ ਆਇਆ ਹੋਊਗਾ ਉਦੋਂ ਆਇਆ ਹੋਊਗਾ। ਕਦੀ ਸੁਪਨੇ ਵੀ ਸੱਚ ਹੋਏ ਅੱਜ ਤੱਕ? ਉਹ ਸ਼ਦਾਈ ਹੀ ਤੇ ਉਹਨੇ ਸ਼ਦਾਈ ਹੀ ਰਹਿਣਾ ਵਾ।
ਨਹੀਂ ਨਹੀਂ ਦੀਦੀ, ਐਦਾਂ ਨਾ ਆਖੋ ਤੁਸੀਂ, ਉਹ ਠੀਕ ਹੋਣਗੇ। ਨਾਲੇ ਸਾਥ ਮੇਰਾ ਤੁਸੀਂ ਕਿੰਨਾ ਦਿੱਤਾ ਅੱਗੇ, ਤੇ ਹੁਣ ਕਿੱਦਾਂ ਤੁਸੀਂ ਮੇਰਾ ਦਿਲ ਤੋੜ ਸਕਦੇ ਹੋ ਵੀ ਉਹਨਾਂ ਨਹੀਂ ਠੀਕ ਹੋਣਾ।
ਹਾਏ, ਮੇਰੇ ਕਹਿਣ ਨਾਲ ਕੀ ਹੁੰਦਾ ਵਾ? ਉਹ ਤਾਂ ਰੱਬ ਦੀ ਮਰਜ਼ੀ ਆ ਨਾ, ਉਹਨੇ ਠੀਕ ਹੋਣਾ ਜਾਂ ਨਹੀਂ ਹੋਣਾ। ਉਹ ਚ ਮੈਂ ਕੀ ਕਰ ਸਕਦੀ ਆ? ਮੈਂ ਤੇ ਜੋ ਹਕੀਕਤ ਉਹ ਤੈਨੂੰ ਦੱਸਣ ਡਈ ਆ, ਤੇ ਤੈਨੂੰ ਇਹ ਗੱਲ ਦਾ ਗੁੱਸਾ ਕਾਹਤੋਂ ਲੱਗਣ ਡਿਆ ਵਾ?
ਨਹੀਂ ਨਹੀਂ ਦੀਦੀ, ਗੁੱਸਾ ਨਹੀਂ ਲੱਗਿਆ ਮੈਨੂੰ। ਦੀਦੀ, ਤੁਹਾਨੂੰ ਮੰਮੀ ਨੇ ਕੁਝ ਦੱਸਿਆ ਨਹੀਂ ਮੇਰੇ ਬਾਰੇ?
ਓਹੋ ਹਾਂ, ਸੱਚ ਦੱਸਿਆ ਸੀ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਮੰਮੀ ਨੇ ਦੱਸਿਆ ਕਿ ਨਹੀਂ ਦੱਸਿਆ, ਦੀਦੀ ਨੇ ਮੈਨੂੰ ਫੋਨ ਹੀ ਨਹੀਂ ਕੀਤਾ।
ਓਹੋ, ਮੈਂ ਫੋਨ ਤੇ ਕਰਨਾ ਸੀ। ਜਦੋਂ ਤੇਰਾ ਫੋਨ ਆਉਣ ਡਿਆ ਸੀ ਨਾ, ਉਦੋਂ ਹੀ ਮੈਂ ਮੰਮੀ ਨੂੰ ਕਿਹਾ ਸੀ ਵੀ ਮੇਰੀ ਵੀ ਗੱਲ ਕਰਾ ਦਿੰਦੇ। ਮੰਮੀ ਨੇ ਵੀ ਮੇਰੀ ਗੱਲ ਹੀ ਨਹੀਂ ਕਰਾਈ, ਆਪ ਹੀ ਗੱਲ ਕਰਕੇ ਤੇ ਬੰਦ ਕਰਤਾ ਫੋਨ। ਤੇ ਤੈਨੂੰ ਪਤਾ ਹੀ ਆ, ਜਦੋਂ ਦਾ ਮਣੀ ਉੱਥੇ ਗਿਆ ਵਾ ਤੇ ਤੂੰ ਇੱਥੇ ਚਲ ਗਈ ਆ, ਉਦੋਂ ਦਾ ਮੇਰੇ ਕੋਲ ਗੱਲਬਾਤ ਹੀ ਨਹੀਂ ਹੁੰਦੀ ਚੱਜ ਨਾਲ। ਦੱਸਿਆ ਤਾਂ ਹੈਗਾ ਹੀ। ਚੱਲ ਵਧੀਆ, ਵਧਾਈਆਂ ਹੋਣ ਤੈਨੂੰ, ਪਰ ਤੂੰ ਆਪ ਸਮਝਦਾਰ ਵਾ।
ਦੀਦੀ, ਕੀ ਸਮਝਦਾਰ ਵਾਂ ਮੈਂ?
ਮੈਂ ਹੁਣ ਤੈਨੂੰ ਕਿੱਦਾਂ ਆਖਾਂ? ਸਿੱਧਾ ਸਿੱਧਾ ਤਾਂ ਤੈਨੂੰ ਮੈਂ ਕਹਿ ਨਹੀਂ ਸਕਦੀ। ਜੇ ਮੈਂ ਸਿੱਧਾ ਸਿੱਧਾ ਕਿਹਾ, ਤੈਨੂੰ ਵੀ ਗੁੱਸਾ ਲੱਗ ਜਾਣਾ। ਹੁਣ ਤੈਨੂੰ ਵੀ ਪਤਾ ਵਾ, ਆਪ ਤੂੰ ਇੱਥੇ ਬੈਠੀ ਆ, ਘਰ ਵਾਲਾ ਤੇਰਾ ਪਾਗਲਖਾਨੇ ਆ, ਤੇ ਫਿਰ ਤੈਨੂੰ ਪਤਾ ਹੀ ਆ, ਹਾਂ, ਜਿੱਦਾਂ ਸਮਝ ਤੂੰ ਆਪ ਸਮਝ ਸਕਦੀ ਆ ਵੀ ਬੱਚੇ ਦੀ ਪਾਲਣਾ ਪੋਸ਼ਣਾ ਕਿੱਦਾਂ ਕਰੇਂਗੀ। ਨਾ ਤੇਰੇ ਡੈਡੀ ਹੈਗੇ ਆ, ਤੈਨੂੰ ਵੀ ਪਤਾ ਵਾ ਮੰਮੀ ਵਿਚਾਰੀ ਕਿੱਥੋਂ ਇੰਨਾ ਕਰ ਲੂਗੀ।
ਕੋਈ ਨਹੀਂ ਦੀਦੀ, ਜਿਹੜਾ ਜੀ ਆਉਂਦਾ ਨਾ ਉਹ ਆਪਣੇ ਕਰਮ ਨਾਲ ਹੀ ਲੈ ਕੇ ਆਉਂਦਾ ਵਾ। ਉਹ ਮਹਾਰਾਜ ਆਪੇ ਉਹਦੇ ਕਰਮਾਂ ਦਾ ਦਿੰਦਾ ਵਾ। ਖਰੇ ਮੈਂ ਹੋਰ ਨਾ ਸੌਖੀ ਹੋ ਜਾ, ਉਹ ਕਰਮਾਂ ਵਾਲਾ ਹੀ ਹੋਵੇ, ਮੇਰੀ ਜ਼ਿੰਦਗੀ ਹੋਰ ਨਾ ਸੌਖੀ ਹੋ ਜੇ।
ਇਹ ਤੇ ਗੁਰਮੀਤ ਕਹਿਣ ਦੀਆਂ ਗੱਲਾਂ ਵਾ, ਕਿਹੜਾ ਪਾਉਣ ਨੂੰ ਨਹੀਂ ਚਾਹੀਦਾ ਤੇ ਖਾਣ ਨੂੰ ਨਹੀਂ ਚਾਹੀਦਾ? ਸਭ ਕੁਝ ਚਾਹੀਦਾ ਨਾ। ਨਾਲੇ ਜਦੋਂ ਪੇਕਿਆਂ ਦੇ ਘਰ ਬੈਠੇ ਹੋਈਏ ਨਾ, ਜੇ ਮਣੀ ਆਉਂਦਾ ਨਾ ਫੇਰ ਤੇ ਗੱਲ ਹੋਰ ਹੀ, ਕਮਾਈ ਕਰਕੇ ਉਹਨੇ ਪੜ੍ਹਾ ਵੀ ਲੈਣਾ ਸੀ, ਲਿਖਾ ਵੀ ਲੈਣਾ ਸੀ। ਕਿਹੜੀ ਚੀਜ਼ ਨਹੀਂ ਚਾਹੀਦੀ? ਜਦੋਂ ਬੰਦਾ ਜੀਂਦਾ ਹੋਵੇ ਨਾ, 100 ਚੀਜ਼ਾਂ ਚਾਹੀਦੀਆਂ ਵਾ। ਮਨ ਤੋਂ ਬਗੈਰ ਤੇ ਸਿਰਫ ਇੱਕ ਕਫਨ ਹੀ ਹੁੰਦਾ ਵਾ ਜਿਹੜਾ ਬੰਦਾ ਪਾ ਕੇ ਤੇ ਉਹਨੂੰ ਤੋਰ ਦਿੰਦਾ ਵਾ। ਜਿੰਨਾ ਚਿਰ ਬੰਦਾ ਜੀਂਦਾ ਰਵੇ ਨਾ, ਬੜਾ ਕੁਝ ਚਾਹੀਦਾ ਹੁੰਦਾ। ਤੂੰ ਦਿਮਾਗ ਨਾਲ ਸੋਚ ਲੈ।
ਕੋਈ ਨਹੀਂ ਦੀਦੀ, ਉਹ ਵੀ ਠੀਕ ਹੋ ਕੇ ਆ ਹੀ ਜਾਣਗੇ। ਤੁਸੀਂ ਆਪੇ ਤੇ ਕਹਿੰਦੇ ਸੀ ਠੀਕ ਹੋ ਜਾਣਗੇ, ਤੇ ਵੇਖਿਓ ਉਹਨਾਂ ਨੇ ਹੋ ਹੀ ਜਾਣਾ ਵਾ। ਮਹਾਰਾਜ ਦੇ ਘਰ ਦੇਰ ਆ, ਨੇਰ ਨਹੀਂ, ਉਹ ਆਪੇ ਠੀਕ ਹੋ ਕੇ ਆਉਣਗੇ।
ਚੱਲ ਫੇਰ ਠੀਕ ਆ, ਜੇ ਤੈਨੂੰ ਇੰਨੀ ਉਮੀਦ ਹੈ ਨਾ, ਮਹਾਰਾਜ ਕਰੇ ਤੇਰੀ ਉਮੀਦ ਸੱਚੀ ਹੋ ਜੇ। ਚੱਲ ਫਿਰ ਗੁਰਮੀਤ, ਠੀਕ ਆ, ਮੇਰਾ ਬੜਾ ਹੀ ਕੰਮ ਕਰਨ ਵਾਲਾ ਪਿਆ ਵਾ, ਤੇ ਨਾਲੇ ਮੇਰੇ ਵੱਲੋਂ ਨਾ ਤੈਨੂੰ ਦੋਹਰੇ ਦੋਹਰੇ ਵਧਾਈਆਂ ਹੋਣ। ਚੰਗਾ, ਗੁੱਸਾ ਨਾ ਕਰੀ, ਮੈਂ ਫੋਨ ਨਹੀਂ ਮੇਰੇ ਕੋਲ ਹੋਇਆ।
ਨਹੀਂ ਨਹੀਂ ਦੀਦੀ, ਗੁੱਸਾ ਨਹੀਂ ਮੈਂ ਕਰਦੀ।
ਹਾਂ, ਚਲ ਠੀਕ ਆ ਫਿਰ, ਚੰਗਾ। ਸਮਝਣ ਨੂੰ ਤਿਆਰ ਹੀ ਨਹੀਂ, ਹੱਦ ਹੋ ਗਈ। ਮੈਂ ਕਹਿੰਨੀ ਆ ਕਿੰਨੀ ਵਾਰੀ ਗੋਲ ਗੋਲ ਸਮਝਾਇਆ ਵਾ, ਸਮਝ ਨਹੀਂ ਆਉਂਦੀ। ਸਮਝਦਾਰ ਨੂੰ ਤੇ ਇਸ਼ਾਰਾ ਹੀ ਕਾਫੀ ਹੁੰਦਾ ਵਾ। ਇਹ ਪਤਾ ਨਹੀਂ ਕਿਸ ਤਰ੍ਹਾਂ ਦਾ ਸਿਸਟਮ ਹੈ ਇਹਦਾ, ਉਹਦੇ ਤੇ ਉਮੀਦਾਂ ਲਾ ਕੇ ਬੈਠੀ ਆ। ਉਹ ਜਿੰਨੇ ਇਹਨੇ ਇੱਕ ਆਨਾ ਨਹੀਂ ਕਮਾਉਣਾ ਹੁੰਦਾ। ਉਹ ਜਦੋਂ ਇੱਥੇ ਹੀ ਉਦੋਂ ਵੀ ਉਹਦਾ ਸਤਾ ਸੀ, ਹੁਣ ਉੱਥੇ ਆ, ਹੁਣ ਵੀ ਉਹਦਾ ਸਤਾ ਹੀ ਆ। ਵਾਧੂ ਦੇ ਪੈਸੇ ਦੇਣੇ ਪੈਣ ਡੇ ਮੈਨੂੰ ਉੱਥੇ।
ਹਾਂਜੀ ਮੈਡਮ, ਬੁਲਾਇਆ ਸੀ ਤੁਸੀਂ?
ਹਾਂਜੀ ਜੈ, ਮੈਂ ਕਹਿ ਰਹੀ ਸੀ ਕਿ ਟਾਈਮ ਹੋ ਗਿਆ ਆ ਤੇ ਉਹ ਜਿਹੜਾ ਪੇਸ਼ੈਂਟ ਹੈ ਨਾ ਮਣੀ, ਤੁਸੀਂ ਇੱਕ ਕੰਮ ਕਰੋ, ਉਹਨੂੰ ਆ ਇੰਜੈਕਸ਼ਨ ਲਾ ਦਿਓ ਤੇ 5 ml ਲੱਗਣਾ ਚਾਹੀਦਾ, ਇਹ ਤੋਂ ਘੱਟ ਨਾ ਲਾਇਓ।
ਆਹ ਇੰਜੈਕਸ਼ਨ ਮੈਡਮ? ਇਹ ਇੰਜੈਕਸ਼ਨ ਤੇ ਆਪਾਂ ਸਵੇਰੇ ਵੀ ਲਾਇਆ ਸੀਗਾ ਮਣੀ ਨੂੰ, ਤੇ ਇਹ ਇੰਜੈਕਸ਼ਨ ਬਾਰ-ਬਾਰ ਲਾਉਣਾ ਉਹਦੀ ਸਿਹਤ ਵਾਸਤੇ ਮੈਡਮ ਠੀਕ ਨਹੀਂ ਆ।
ਤੂੰ ਬਹੁਤਾ ਨਾ ਸਿਆਣਾ ਨਾ ਬਣ, ਤੇਰੇ ਨਾਲੋਂ ਵੱਧ ਨੌਲੇਜ ਆ ਮੈਨੂੰ। ਜਿੰਨਾ ਕੰਮ ਕਿਹਾ ਓਨਾ ਕਰ।
ਉਹ ਮੈਡਮ, ਮੈਨੂੰ ਪਤਾ ਵਾ, ਜੇ ਤੁਹਾਨੂੰ ਨੌਲੇਜ ਹੈ ਨਾ ਤੇ ਥੋੜੀ ਬਹੁਤੀ ਨੌਲੇਜ ਮੈਨੂੰ ਵੀ ਹੈਗੀ ਆ। ਇਹ ਇੰਜੈਕਸ਼ਨ ਬਾਰ-ਬਾਰ ਲਾਉਣ ਦੇ ਨਾਲ ਨਾ ਮੈਡਮ ਉਹਦੇ ਦਿਮਾਗ ਤੇ ਅਸਰ ਪੈ ਸਕਦਾ ਹੈ।
ਉਹ ਤੂੰ ਫਾਲਤੂ ਦੀ ਟੈਨਸ਼ਨ ਨਾ ਲੈ, ਤੈਨੂੰ ਵੀ ਟਿਪ ਮਿਲ ਜੂਗੀ।
ਮੈਡਮ, ਕੀ ਮਤਲਬ ਤੁਹਾਡਾ? ਤੁਸੀਂ ਕਿਸੇ ਤੋਂ ਰਿਸ਼ਵਤ ਲੈਂਦੇ ਹੋ?
ਓਹੋ, ਤੈਨੂੰ ਪਤਾ ਹੀ ਹੈ ਆ ਪ੍ਰਾਈਵੇਟ ਨੌਕਰੀ ਨਾਲ ਕਿੰਨੇ ਕੁ ਪੈਸੇ ਮਿਲਦੇ ਨੇ, ਥੋੜੇ ਬਹੁਤੇ ਹੇਠਣੇ ਹੀ ਪੈਂਦੇ ਆ।
ਮੈਡਮ, ਇਹ ਕੰਮ ਕਰਨ ਨੂੰ ਤੁਹਾਨੂੰ ਕਿਹਨੇ ਕਿਹਾ ਹੈ?
ਉਹ ਇਹਦੀ ਭਰਜਾਈ ਨੇ ਕਿਹਾ ਆ, ਉਹ ਕਹਿੰਦੇ ਇਹਨੂੰ ਠੀਕ ਨਹੀਂ ਹੋਣ ਦੇਣਾ, ਉਹਨਾਂ ਨੇ ਪਾਗਲ ਕੀਤਾ ਆ, ਕਹਿੰਦੇ ਤੁਹਾਨੂੰ ਪੈਸੇ ਮਿਲਦੇ ਜਾਣਗੇ, ਤਾਂ ਹੀ ਤੇ ਮੈਂ ਕਰੀ ਜੰਨੀ ਆ ਕੰਮ।
ਉਹ ਕਿਉਂ ਮੈਡਮ?
ਉਹ ਤੂੰ ਅੰਬ ਖਾ, ਗੁਟਲੀਆਂ ਤੋਂ ਕੀ ਕਰਨਾ ਤੂੰ? ਮੇਰੀ ਗੱਲ ਸੁਣ, 20% ਤੇਰਾ ਵੀ, ਕੰਮ ਕਰੀ ਜਾ ਚੁੱਪ ਕਰਕੇ।
ਮੈਡਮ, ਮੈਨੂੰ ਤੁਹਾਡਾ 20% ਨਹੀਂ ਚਾਹੀਦਾ। ਤੁਹਾਨੂੰ ਪੈਸੇ ਦਾ ਲਾਲਚ ਆ ਗਿਆ ਹੈ ਨਾ, ਮੈਨੂੰ ਨਹੀਂ ਆਇਆ। ਮੈਂ ਕਿਸੇ ਦੇ ਮਾਸੂਮ ਦੇ ਨਾਲ ਨਾ ਐਦਾਂ ਮਾੜਾ ਹੁੰਦਾ ਨਾ ਦੇਖ ਸਕਦਾ ਵਾਂ ਤੇ ਨਾ ਮੈਂ ਕਰ ਸਕਦਾ ਵਾਂ। ਰੱਬ ਨੇ ਦੋ ਵਕਤ ਦੀ ਰੋਟੀ ਦਿੱਤੀ ਆ, ਉਹਦੇ 'ਚ ਹੀ ਰਾਜੀ ਆ ਮੈਂ।
ਉਹ ਜੈਦੀਪ, ਕਿੱਥੇ ਤੁਰਿਆ ਫਿਰਦਾ? ਕਲਯੁਗ ਚੱਲਦਾ, ਇੱਥੇ ਪੈਸਾ ਪ੍ਰਧਾਨ ਆ।
ਮੈਡਮ ਜੀ, ਇਨਸਾਨੀਅਤ ਹਜੇ ਵੀ ਜਿੰਦਾ ਆ ਤੇ ਆਪਣਾ ਜ਼ਮੀਰ ਨਹੀਂ ਵੇਚੀਦਾ। ਹਰ ਥਾਂ ਪੈਸਾ ਨਹੀਂ ਕੰਮ ਆਉਂਦਾ।
ਉਹ ਤੂੰ ਮੇਰੇ ਨਾਲ ਜ਼ਮੀਰ ਵੇਚਣ ਦੀਆਂ ਗੱਲਾਂ ਨਾ ਕਰ, ਜਿੱਥੇ ਪੈਸਾ ਚੱਲਦਾ ਨਾ ਉੱਥੇ ਹੋਰ ਕੋਈ ਨਹੀਂ ਬੋਲਦਾ।
ਨਾਲੇ ਜੇ ਤੂੰ ਨਹੀਂ ਲਾਉਣਾ ਨਾ ਇੰਜੈਕਸ਼ਨ, ਮੈਂ ਆਪ ਲਾ ਆਉਣੀ ਆ।
ਅੱਛਾ ਮੈਡਮ, ਇਹ ਕੰਮ ਤੁਸੀਂ ਹੁਣ ਆਪ ਕਰੋਗੇ?
ਹਾਂ, ਮੈਂ ਕਰ ਲਾਂਗੀ। ਨਾਲੇ ਮੇਰੀ ਸੁਣ ਲੈ ਗੱਲ, ਅੱਜ ਕਿਸੇ ਨੂੰ ਕੰਪਲੇਨ ਕਰਨ ਬਾਰੇ ਸੋਚੀ ਵੀ ਨਾ।
ਮੈਡਮ, ਸੋਚਿਆ ਤਾਂ ਨਹੀਂ ਮੈਂ, ਪਰ ਹੁਣ ਜੇ ਤੁਸੀਂ ਕਹਿ ਹੀ ਦਿੱਤਾ ਆ ਤੇ ਮੈਨੂੰ ਇਹ ਗੱਲ ਤੇ ਗੌਰ ਕਰਨਾ ਹੀ ਪੈਣਾ।
<laughs> ਉਹ ਵਹਿਮ ਆ ਤੇਰਾ, ਸੀਨੀਅਰ ਆ ਮੈਂ ਤੇਰੀ, ਆ ਸਾਰਾ ਬਲੇਮ ਨਾ ਤੇਰੇ ਤੇ ਪਾ ਦੂੰਗੀ, ਤੁਰਿਆ ਫਿਰੀ ਫਿਰ ਬਾਹਰ।
ਨਾ ਨਾ ਮੈਡਮ, ਐਦਾਂ ਨਾ ਕਰਿਓ ਤੁਸੀਂ। ਮੈਂ ਕੋਈ ਗੱਲ ਨਹੀਂ, ਮੈਂ ਲਾਉਣਾ ਇੰਜੈਕਸ਼ਨ ਜਾ ਕੇ।
ਲਾਉਣਾ ਹੀ ਪੈਣਾ, ਨਹੀਂ ਤੇ ਨੌਕਰੀ ਤੋਂ ਹੱਥ ਧੋ ਬੈਠੇਗਾ। ਵੱਡਾ ਆਇਆ।
ਯਾਰ, ਮੈਡਮ ਕਿੰਨੀ ਬੇਦਰਦ ਆ, ਵਿਚਾਰੇ ਨੂੰ ਓਵਰਡੋਜ਼ ਲਾ ਲਾ ਕੇ ਨਾ ਉਹਦੀ ਹਾਲਤ ਹੀ ਖਰਾਬ ਕਰਤੀ ਆ। ਤੇ ਜੇ ਮੈਂ ਉਹਦਾ ਸਾਥ ਦੇਣਾ ਚਾਹੁੰਦਾ ਤੇ ਮੈਨੂੰ ਮੈਡਮ ਦੇ ਸਾਹਮਣੇ ਉਹੀ ਬਣ ਕੇ ਰਹਿਣਾ ਪੈਣਾ ਜੋ ਮੈਡਮ ਚਾਹੁੰਦੀ ਆ। ਤੇ ਜਦੋਂ ਇੰਜੈਕਸ਼ਨ ਦਾ ਟਾਈਮ ਹੋਇਆ ਕਰੂਗਾ ਨਾ, ਤੇ ਮੈਂ ਉਦੋਂ ਹੀ ਕਹਿ ਦਿਆ ਕਰਨਾ ਕਿ ਮੈਡਮ ਲਿਆਓ, ਮੈਂ ਲਾ ਦਿੰਦਾ ਇੰਜੈਕਸ਼ਨ, ਤੇ ਮੈਂ ਉਹਦੇ ਲਾਇਆ ਨਹੀਂ ਕਰਨਾ, ਤੇ ਇਸੇ ਬਹਾਨੇ ਉਹਦੀ ਹਾਲਤ ਸੁਧਰ ਜੂਗੀ ਤੇ ਮੌਕਾ ਆਉਣ ਤੇ ਮੈਂ ਉਹਨੂੰ ਭਜਾ ਦੂੰਗਾ।
ਮੰਮੀ, ਹੁਣ ਮਾੜਾ ਮੋਟਾ ਸਰੀਰ ਠੀਕ ਵਾ?
ਨਹੀਂ ਬਲਜੀਤ, ਅਜੇ ਤਾਂ ਕੋਈ ਇੰਨਾ ਫਰਕ ਨਹੀਂ ਲੱਗਣ ਡਿਆ, ਪਰ ਚਲੋ ਅੱਗੇ ਨਾਲੋਂ ਫਰਕ ਵਾ। ਹੋਰ ਕਿਹਦਾ ਫੋਨ ਆਉਣ ਡਿਆ ਸੀ? ਮਨੀ ਮਨੀ ਕਰਨ ਡਈ ਆ। ਏ ਉੱਠਿਆ ਨਹੀਂ ਜਾਣ ਡਿਆ, ਸਰੀਰ ਬਾਸੀ ਹੋ ਗਿਆ, ਆਕੜ ਹੀ ਗਿਆ ਵਾ ਸਰੀਰ।
ਹੌਲੀ ਜੀ ਨਾ ਉੱਠੋ। ਮੰਮੀ, ਆਉਣਾ ਕਿਹਦਾ ਸੀ?
ਹਾਂ।
ਗੁਰਮੀਤ ਦਾ ਆਉਣ ਡਿਆ ਸੀ ਫੋਨ।
ਕੀ ਆਂਦੀ ਗੁਰਮੀਤ?
ਗੁਰਮੀਤ ਇਹੋ ਕਹਿਣ ਡਈ ਵੀ ਮੈਨੂੰ ਸੁਪਨਾ ਆਇਆ ਸੀ ਵੀ ਮਨੀ ਠੀਕ ਹੋ ਕੇ ਆ ਗਿਆ ਵਾ।
ਹੂੰ। ਅੱਛਾ, ਆਂਦੀ ਸੁਪਨਾ ਆਇਆ ਸੀ?
ਹਾਂਜੀ ਮੰਮੀ, ਤੁਹਾਨੂੰ ਪਤਾ ਹੀ ਫਿਰ ਬੰਦੇ ਨੂੰ ਜੀਂਦੇ ਜੀ ਕੋਈ ਨਾ ਕੋਈ ਤੇ ਉਮੀਦ ਹੁੰਦੀ ਆ, ਉਹ ਵੀ ਉਮੀਦਾਂ ਲਾ ਕੇ ਬੈਠੀ ਆ।
ਅੱਛਾ ਚੱਲ। ਹਾਏ ਹਾਏ, ਉਮੀਦਾਂ ਮਾਲਕਾ ਉਹਦੀਆਂ ਖਰਿਆ ਹੀ ਰਵੇ। ਤੇ ਮੇਰੀ ਗੱਲ ਸੁਣ, ਮੈਂ ਤੇ ਆਨੀ ਕਿਹੜਾ ਵੇਲਾ ਮੇਰਾ ਮਨੀ ਘਰ ਆਵੇ। ਮੈਨੂੰ ਤਾਂ ਘਰ ਵੱਢਣ ਪੈਂਦਾ ਵਾ, ਜੇ ਮਨੀ ਨੀ ਘਰ ਹੈਗਾ ਤੇ ਮੈਨੂੰ ਤਾਂ ਆਪ ਨੀ ਕੁਛ ਚੰਗਾ ਲੱਗਦਾ। ਜਦੋਂ ਦਾ ਗਿਆ ਵੇਖ ਲਾ, ਮੇਰਾ ਸਰੀਰ ਉਹ ਗੱਲ ਠੀਕ ਨਹੀਂ ਰਹਿੰਦਾ, ਫਿਕਰ ਕਰ ਕਰਕੇ ਵੀ ਕਦੋਂ ਆਊਗਾ। ਜੇ ਖਰਿਆ ਨੂੰ ਬਲਜੀਤ ਸੁਪਨਾ ਆਇਆ ਵਾ ਤੇ ਖਰਿਆ ਉਹ ਗੱਲ ਆ ਹੀ ਜਾਵੇ ਮਨੀ ਘਰ।
ਮੰਮੀ, ਕਿਤਨਾ ਠੀਕ ਹੋ ਜਾਊਗਾ, ਤੁਸੀਂ ਮੈਨੂੰ ਆਪ ਦੱਸੋ ਪਹਿਲਾਂ। ਤੁਸੀਂ ਤਾਂ ਇਸ ਤਰ੍ਹਾਂ ਕਰ ਕਰਕੇ ਆਪਣਾ ਸਰੀਰ ਵੀ ਖਰਾਬ ਕਰ ਲਿਆ ਵਾ। ਉਹ ਜਦੋਂ ਠੀਕ ਹੋਊਗਾ, ਹੁੰਦਾ ਹੀ ਹੋਊਗਾ।
ਹਾਏ ਹਾਏ, ਏਦਾਂ ਨਾ ਕਿਹਾ ਕਰ। ਤੂੰ ਮੇਰੇ ਦਿਲ ਰੱਖਣ ਦੀ ਮਾਰੀ ਕਹਿ ਦਿਆ ਕਰ ਵੀ ਠੀਕ ਹੋ ਜਾਣਾ ਵਾ।
ਨਹੀਂ, ਮੈਂ ਮੇਰੇ ਮੰਮੀ ਮੇਰੇ ਕਹਿਣ ਨਾਲ ਕੋਈ ਨਹੀਂ ਹੁੰਦਾ। ਮੈਂ ਕਹਿੰਦੀ ਵੀ ਤੁਸੀਂ ਤਗੜੇ ਹੋਵੋ, ਤੁਸੀਂ ਉਹਨੂੰ ਗੁਰਮੀਤ ਨੂੰ ਵੀ ਹੌਸਲਾ ਦਿਆ ਕਰੋ। ਤੁਸੀਂ ਤੇ ਆਪ ਹੀ ਢੇਰੀ ਢਾਹ ਕੇ ਬਹਿ ਗਏ ਆ। ਤੇ ਫਿਰ ਮੰਮੀ ਏਦਾਂ ਫਿਰ ਮੇਰੇ ਵਾਸਤੇ ਵੀ ਔਖਾ ਵਾ, ਮੈਨੂੰ ਵੀ ਬਾਹਰ ਦਾ ਕੰਮ ਕਰਨਾ ਪੈਂਦਾ, ਅੰਦਰ ਦਾ ਕੰਮ ਕਰਨਾ ਪੈਂਦਾ। ਰਘਬੀਰ ਕਣਕ ਲੈ ਕੇ ਗਏ ਆ, ਤੁਹਾਨੂੰ ਵੀ ਪਤਾ ਮੰਡੀ 'ਚ ਘੜੀ ਲੱਗ ਜਾਣੀ ਆ।
ਆਹੋ, ਕਣਕ ਤੇ ਲੈ ਕੇ ਗਿਆ ਨਾ, ਰੋਟੀ ਪਾਣੀ ਖਾ ਕੇ ਗਿਆ ਕਿ ਉਦਾਂ ਹੀ ਚਲ ਗਿਆ ਵਾ?
ਨਹੀਂ, ਰੋਟੀ ਖਾ ਲਈ ਉਹਨਾਂ ਨੇ।
ਅੱਛਾ, ਚੱਲ ਚੰਗਾ ਹੋਇਆ, ਕਣਕ ਦਾ ਵੀ ਕੰਮ ਨਿਬੜਿਆ ਤੇ ਚਲੋ ਕਣਕ ਵੀ ਵਿਕ ਜੂਗੀ ਤੇ ਚਲੋ ਉਹ ਗੱਲ ਕੋਈ ਪੈਸਾ ਧੇਲਾ ਘਰ ਆ ਜੂਗਾ। ਤੇ ਮੇਰੀ ਗੱਲ ਸੁਣ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਜੇ ਉਹਦਾ ਸੁਪਨਾ ਉਹ ਗੱਲ ਆਇਆ ਵਾ ਤੇ ਖਰਿਆ ਬਲਜੀਤ ਸੱਚ ਹੋ ਹੀ ਜਾਵੇ।
ਚਲੋ ਮੈਂ ਤੇ ਕਹਿੰਦੀ ਮੰਮੀ ਸੱਚ ਹੋ ਜੇ ਤੇ ਤੁਹਾਡੀਆਂ ਜਿਹੜੀਆਂ ਉਮੀਦਾਂ ਨਾ ਉਹ ਖਰੀਆਂ ਹੋ ਜਾਣ।
ਹੈਂ, ਮੈਂ ਤਾਂ ਨਹੀਂ ਮਾਲਕਾ ਮੇਰਾ ਬੱਚਾ ਘਰ ਆ ਜੇ, ਉਹ ਗੱਲ ਜੇ ਘਰ ਉਹ ਨਹੀਂ ਦਿਖਦਾ ਤੇ ਕੁਛ ਨਹੀਂ ਦਿਖਦਾ ਹੈਗਾ, ਮੇਰਾ ਤਾਂ ਜੀ ਨਹੀਂ ਲੱਗਦਾ ਘਰ। ਮੈਨੂੰ ਤਾਂ ਉਹ ਗੱਲ ਹੁੰਦਾ ਵੀ ਉੱਡੂ ਉੱਡੂ ਕਰਦਾ ਮਨ ਵੀ ਬਾਹਰ ਚਲ ਜਾ, ਵੇਖਾਂ ਕਿਤੇ ਇੱਧਰੋਂ ਆ ਜੇ ਇੱਧਰੋਂ ਆ ਜੇ। ਪਤਾ ਨਹੀਂ ਉਹ ਗੱਲ ਚੰਦਰਿਆਂ ਨੇ ਉਹਨੂੰ ਕਿੱਦਾਂ ਦੀ ਦਵਾਈ ਦੇਣ ਡੇ, ਕਿੱਦਾਂ ਦੀ ਨਹੀਂ, ਫਰਕ ਪਿਆ ਵੀ ਆ ਕਿ ਨਹੀਂ ਪਿਆ।
ਮੇਰੇ ਹਾਏ ਹਾਏ ਮੰਮੀ, ਤੁਸੀਂ ਇਸ ਤਰ੍ਹਾਂ ਦਾ ਵਹਿਮ ਕਦੋਂ ਕਰਦੇ ਆ? ਜੇ ਉਹ ਪਾਗਲਖਾਨੇ ਗਿਆ ਵਾ ਨਾ ਤੇ ਉਹਨਾਂ ਨੂੰ ਚੰਗੀ ਦਵਾਈ ਦੇਣੀ, ਉਹ ਠੀਕ ਕਰਨ ਨੂੰ ਖੜਦੇ ਆ, ਉਹ ਸ਼ਦਾਈ ਕਰਨ ਨੂੰ ਤੇ ਨਹੀਂ ਨਾ ਖੜਦੇ। ਸ਼ਦਾਈ ਤੋਂ ਇੱਥੇ ਬਣਿਆ ਫਿਰਦਾ ਸੀ।
ਬਲਜੀਤ, ਜਿੰਨੀ ਦੇਰ ਮੈਂ ਆਪਣੀ ਅੱਖੀ ਨਹੀਂ ਨਾ ਵੇਖਦੀ ਤੇ ਮੈਨੂੰ ਸਿਦਕ ਵੀ ਨਹੀਂ ਆਉਂਦਾ, ਭਾਵੇਂ ਜਿੰਨੀਆਂ ਮਰਜ਼ੀ ਤੁਸੀਂ ਮੈਨੂੰ ਉਹ ਗੱਲ ਦੇਣ ਡੇ ਜੇ ਹੱਲਾ ਸ਼ੇਰੀ, ਪਰ ਮੈਨੂੰ ਨਹੀਂ ਉਹ ਕੁਛ ਚੰਗਾ ਲੱਗਦਾ ਉਹ ਤੋਂ ਬਗੈਰ।
ਨਾਲੇ ਮੰਮੀ ਗੁਰਮੀਤ ਨੇ ਗੁੱਸਾ ਵੀ ਕਰ ਲਿਆ, ਕਹਿੰਦੀ ਵੀ ਤੁਸੀਂ ਫੋਨ ਨਹੀਂ ਮੈਨੂੰ ਕੀਤਾ, ਨਾਲੇ ਵਧਾਈ ਨਹੀਂ ਦਿੱਤੀ। ਮੈਂ ਕਿਹਾ ਵੀ ਵਧਾਈ ਤੈਨੂੰ ਮੈਂ ਕਾਹਦੀ ਦੇਵਾਂ ਹਨਾ ਮੰਮੀ, ਮੈਨੂੰ ਵੀ ਚੰਗਾ ਨਹੀਂ ਲੱਗਦਾ।
ਆਹੋ।
ਮੈਂ ਕਿਹਾ ਘਰ ਵਾਲਾ ਤੇਰਾ ਉੱਥੇ ਆ, ਵਧਾਈ ਤੇ ਮੈਂ ਤਾਂ ਦੇਵਾਂ ਸਾਰਾ ਪਰਿਵਾਰ ਇਕੱਠੇ ਹੋਣ ਤੇ। ਮੈਂ ਫੇਰ ਵੀ ਦਿੱਤੀ, ਚੱਲ ਜਿੱਦਾਂ ਵੀ ਦਿੱਤੀ ਗਈ ਆ।
ਆਹੋ, ਚੱਲ ਕੋਈ ਗੱਲ ਨਹੀਂ, ਉਹਨੂੰ ਕਹਿਣਾ ਸੀ ਗੁੱਸਾ ਨਾ ਕਰ, ਘਰੇ ਪਰੇਸ਼ਾਨੀਆਂ। ਨਾਲੇ ਹੁਣ ਉਹਨੂੰ ਕਹਿਣਾ ਇਹ ਵੀ ਗੱਲ ਕਰ ਦੇਣੀ ਵੀ ਮੈਂ ਤਾਂ ਕੱਲੀ ਉਹ ਗੱਲ ਖਪਣ ਡਈ ਆ, ਤੇ ਮੈਂ ਕੀ ਕਰਾਂ, ਤੂੰ ਜੋ ਇੱਥੇ ਜਾ ਕੇ ਬੈਠੀ ਆ, ਆਪਣੇ ਘਰ ਆ ਹਾਂ, ਤੂੰ ਕੋਈ ਇੱਥੇ ਜਾ ਕੇ ਬਹਿ ਗਈ ਆ। ਚੱਲ ਇੱਕ ਦਿਨ ਰਹੀ ਵੇ ਬੰਦਾ, ਦੋ ਦਿਨ ਰਵੇ, ਕਿੰਨੇ ਦਿਨ ਹੋਏ ਇਹਨੂੰ ਗਈ ਨੂੰ।
ਇਹੋ ਤੇ ਮੰਮੀ ਗੱਲ ਵਾ, ਮੈਂ ਹੁਣ ਕਿੱਦਾਂ ਕਹਿੰਦੀ, ਮੈਂ ਕਿਹਾ ਉਹਨੇ ਕਹਿਣਾ ਮੈਂ ਮਸਾਂ ਆਈ ਆ, ਫੇਰ ਦੀਦੀ ਨੇ ਮਗਰੇ ਫੋਨ ਕਰਤਾ ਵਾ ਵੀ ਆ ਜਾ ਕੰਮ ਕਰਾਉਣ ਦੀ ਮਾਰੀ। ਚੱਲ ਕੋਈ ਨੀ, ਕੰਮ ਦੀ ਕਿਹੜੀ ਗੱਲ ਆ, ਕੰਮ ਤੇ ਮੈਂ ਕਰ ਹੀ ਲੈਣਾ ਵਾ।
ਨਹੀਂ, ਕੰਮ ਤਾਂ ਹੋ ਹੀ ਜਾਣਾ ਵਾ, ਇਹੋ ਜਿਹੀ ਕੋਈ ਗੱਲ ਨੀ ਗੀ, ਪਰ ਚੱਲ ਆਪਣੇ ਘਰ ਦੀ ਜੇ ਮੈਂ ਇਹਨੂੰ ਕਿਹਾ ਸੀ ਨਾ ਵੀ ਮੈਂ ਤੇਰੇ ਨਾਲ ਜਾਂਦੀ ਆ ਤੇ ਮੈਂ ਤੈਨੂੰ ਨਾਲ ਹੀ ਮੋੜ ਕੇ ਲਿਆਊਂ ਮਿਲਾ ਕੇ, ਤੇ ਮੇਰੇ ਆਖੇ ਨੀ ਲੱਗੀ, ਮੈਂ ਕੱਲੀ ਨੇ ਜਾਣਾ, ਮੈਂ ਕੱਲੀ ਨੇ ਜਾਣਾ। ਹੁਣ ਉੱਥੇ ਜਾ ਕੇ ਉਹ ਗੱਲ ਵੀ ਡੇਰਾ ਲਾ ਕੇ ਬੈਠੀ।
ਕੋਈ ਨੀ ਮੰਮੀ, ਰਹਿ ਲੈਣ ਦੋ 4 ਦਿਨ ਉਹਨੂੰ, ਲਾ ਲੈਣ ਦੋ ਚਾਅ।
ਚੱਲ ਮਰਜ਼ੀ ਉਹਦੀ, ਫਿਰ ਰਹਿ ਲੈ, ਮੈਂ ਕੀ ਕਹਿਣਾ ਵਾ, ਆਪਣੀ ਮਰਜ਼ੀ ਨਾਲ ਗਈ, ਆਪਣੀ ਮਰਜ਼ੀ ਨਾਲ ਆ ਜਾਊਗੀ। ਮੈਨੂੰ ਕਿਹੜਾ ਉਹ ਗੱਲ ਪੁੱਛ ਕੇ ਗਈ ਤੇ ਪੁੱਛ ਕੇ ਉਹ ਗੱਲ ਆਉਣਾ ਵਾ। ਜਦੋਂ ਉਹਦਾ ਜੀ ਕਰਨਾ ਉਦੋਂ ਹੀ ਆਉਣਾ ਉਹਨੇ।
ਮਾਤਾ ਵੀ ਨਾ ਹੱਦ ਆ, ਭਾਵੇਂ ਇਹਦੇ ਪੈਰ ਧੋ ਲੋ ਤੇ ਭਾਵੇਂ ਇਹਦਾ ਧੋ ਲੋ ਮੂੰਹ, ਇਹਨੇ ਉਹਦੀ ਬਣ ਕੇ ਰਹਿਣਾ ਵਾ। ਮਣੀ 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 ਕਰਦੀ ਰਹਿੰਦੀ ਆ, ਗੁੱਸਾ ਚੜ ਚੜ ਜਾਂਦਾ ਵਾ। ਮੇਰਾ ਇਰਾਦਾ ਇਹਨੂੰ ਵੀ ਬਾਹਰ ਡੰਗਰਾਂ 'ਚ ਧੱਕਾਂ, ਆਪੇ ਪਾਣੀ ਡਾਊਗੀ, ਪੱਠੇ ਪਾਊਗੀ, ਸਾਰੇ ਚੇਤੇ ਭੁੱਲ ਜਾਣੇ ਮਣੀ ਮੁਣੀ ਦੇ ਇਹਨੂੰ। ਲੰਮੇ ਪਏ ਇਹਨੇ ਜਾਪ ਹੀ ਕਰਨਾ ਵਾ, ਮਣੀ ਮਣੀ ਮਣੀ, ਗੁੱਸਾ ਹੀ ਚੜਾ ਕੇ ਰੱਖ ਦਿੱਤਾ ਵਾ।
ਹਾਂਜੀ ਜੈਦੀਪ, ਕਰ ਆਏ ਕੰਮ ਆਪਣਾ?
ਹਾਂਜੀ ਮੈਡਮ, ਤੁਸੀਂ ਕੰਮ ਕਿਹਾ ਤੇ ਮੈਂ ਨਾ ਕਰਾਂ? ਮੈਂ ਤੇ ਕਰ ਆਇਆ ਆਪਣਾ ਕੰਮ।
Very good. ਹੁਣ ਮੇਰੀ ਗੱਲ ਸੁਣੋ, ਤੁਹਾਡਾ 20% ਨਹੀਂ, 30% ਹੋ ਗਿਆ। ਨਾਲੇ ਜਿੰਨੀ ਮੈਂ ਡੋਜ਼ ਕਿਹਾ ਸੀ ਉਨੀ ਲਾਈ ਹੈ ਨਾ?
ਹਾਂਜੀ ਮੈਡਮ, ਜੇ ਤੁਸੀਂ ਮੇਰਾ ਪਰਸੈਂਟ ਵਧਾ ਸਕਦੇ ਹੋ ਤੇ ਮੈਂ ਡੋਜ਼ ਵੀ ਵਧਾ ਕੇ ਲਾ ਕੇ ਆਇਆ।
ਵੈਰੀ ਗੁੱਡ, ਇਦਾਂ ਹੀ ਚੱਲੀ ਜਾਓ, ਤੁਹਾਨੂੰ ਵਧੀਆ ਪੇਮੈਂਟ ਮਿਲੀ ਜਾਊਗੀ। ਚਲੋ ਜਾਓ ਜੈਦੀਪ, ਲੰਚ ਟਾਈਮ ਹੋ ਗਿਆ, ਲੰਚ ਕਰੋ ਹੁਣ ਤੁਸੀਂ ਆਪਣਾ।
ਮੈਡਮ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਬੋਲੋ।
ਕਿ ਇੱਕ ਵਾਰੀ ਫੇਰ ਸੋਚ ਲਓ, ਕਿਤੇ ਆਪਾਂ ਗਲਤ ਤੇ ਨਹੀਂ ਕਰਨ ਦੇ।
ਉਹ ਹਜੇ ਵੀ ਤੂੰ ਉੱਥੇ ਹੀ ਅੜਿਆ ਆ? ਛੱਡ, ਟੈਨਸ਼ਨ ਨਾ ਲੈ, ਜਾ ਕੇ ਨਾ ਲੰਚ ਕਰ, ਨਾਲੇ ਸੈਲਡ ਵੱਧ ਲੈ ਲਈ, ਪੇਮੈਂਟ ਵੱਧ ਗਈ ਆ ਤੇਰੀ।
ਚਲੋ ਠੀਕ ਆ ਮੈਡਮ, ਪਰ ਮੇਰੇ 30% ਦਾ ਧਿਆਨ ਰੱਖਿਓ ਜੀ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ।